ਮੈਂ ਚੱਲਿਆ ਬਾਜ਼ਾਰ, ਕਹਿੰਦੀ ਮੈਂ ਵੀ ਜਾਣਾ ਨਾਲ। ਰੋਣ ਡਈ। ਚੱਲੀਏ ਜੀ, ਚਲੋ ਜੀ। ਚਲੋ ਜੀ। ਆਹ ਕਿੱਡੇ ਵਧੀਆ ਮਿੱਟੀ ਦੇ ਭਾਂਡੇ ਲੱਗੇ ਨੇ ਜਨਾ, ਪਾਣੀ ਭਰ ਲਈਦਾ ਵੇ। ਆਪਣੇ ਉੱਥੇ ਆਇਆ। ਆਹੋ।
ਜਾਈਏ ਨਾ ਫਿਰ ਕਿਸੇ ਮੌਕੇ ਘੱਟ ਬਣੇ ਹੁੰਦੇ, ਕਈ ਤਾਂ ਪਾ ਦੋ, ਕੋਈ ਗੱਲ ਨਹੀਂ, ਆਪੇ ਵੇਖੀ ਜਾਊਗੀ।
ਹੂੰ, ਚਲੋ ਕੋਈ ਨਹੀਂ, ਕਰ ਦੋ ਫਿਰ, ਇਹ ਕਰ ਦੋ ਇੱਕ ਪੀਸ। ਗਾਂਹ ਨਾ ਜਾਈਂ ਬਸ, ਠੀਕ। ਚੱਲ ਜੀ, ਓਕੇ, ਚੱਲੀਏ ਘਰ। ਉਹ ਸੌਦਾ ਵਿੱਚ ਫਸਾ ਲਿਆ ਮੈਂ ਤੇ ਕੋਈ ਨਹੀਂ ਹੈਗਾ। ਹੂੰ, ਠੀਕ ਹੈ, ਚੁੱਲ੍ਹਾ ਲੈਂਦਾ ਤੇ ਆਹ ਨਾਲ ਸੌਦਾ ਲਿਆਂਦਾ ਥੋੜਾ ਜਿਹਾ, ਸੰਦੀਪ ਨੇ ਮੰਗਾਇਆ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ ਕਿੱਦਾਂ ਸਾਰੇ, ਕਾਇਮ ਹੋ? ਤੇ ਸਾਉਣ ਦੇ ਮਹੀਨੇ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਮੁਬਾਰਕਾਂ ਐਵੇਂ ਵੀ ਅਸੀਂ ਲੱਗੇ ਆ ਮਾਲ ਪੂੜੇ ਲੱਗੇ ਕੱਢਣ। ਸੰਦੀਪ ਕਹਿੰਦੀ ਸਮਾਨ ਲੈ ਕੇ ਆਓ, ਸਮਾਨ ਹੁਣੇ ਜੇ ਲੈ ਕੇ ਆਇਆ ਵਾਂ। ਸਮਾਨ ਥੋੜਾ ਜਿਹਾ ਲਿਆਉਣਾ ਸੀ, ਗੁੜ ਹੀ ਤੇ ਗਿਰੀਆਂ ਲਿਆਂਦੀਆਂ ਤੇ ਬਸ ਆਹ ਚੌਲ ਲਿਆਂਦੇ ਬਰੀਕ ਬਸ। ਕੁੱਕਰ ਕਿੱਦਾਂ ਲੱਗੀ?
ਖਿਚੜੀ ਬਣਾਈ।
ਖਿਚੜੀ ਬਣਾਈ ਮੰਮੀ ਹੋਣਾ ਜੋਗੀ।
ਪਾਣੀ ਜ਼ਿਆਦਾ ਪੈ ਗਿਆ।
ਇਹਨੂੰ ਹੁਣ ਗੁੜ ਨੂੰ ਪਹਿਲਾਂ ਭਿਆਈਏ ਵੀ ਗੁੜ ਬੜਾ ਵਧੀਆ ਦਿੱਤਾ ਉਦਾਂ ਹਨਾ, ਚਿੱਟਾ ਹੀ ਆ, ਠੀਕ ਹੀ ਆ। ਇਹਨੂੰ ਕੁੱਟਣਾ ਨਹੀਂ, ਬਰੀਕ ਨਹੀਂ ਕਰਨਾ ਪੈਣਾ ਇਹਨੂੰ?
ਕੁੱਟਦੀ ਹੈ ਕਿ ਏਦਾਂ ਹੀ?
ਨਹੀਂ ਨਹੀਂ, ਇਦਾਂ ਦਾ ਟਾਈਮ ਬੜਾ ਲੱਗਣਾ ਵਾ।
ਆਹੋ, ਕੁੱਟਣਾ ਤੇ ਹੈਗਾ ਵਾ।
ਕੁੱਟਦਾ ਵੀ?
ਆਹੋ, ਏਦਾਂ ਸਬੂਤਾ ਤੇ ਨਹੀਂ ਪੈਣਾ।
ਕਹਿੰਦੇ ਦੋ ਢੇਲੇ ਕੀ ਕੋਈ ਦੋ ਕਰ ਦੋ।
ਦੋ ਕਰ ਲਓ।
ਇਹ ਚ ਪਾਤਾ ਹੈ ਪਾਣੀ ਦੇ ਵਿੱਚ ਸਾਰਾ ਗੁੜ। ਪਹਿਲਾਂ ਰੋਹ ਬਣ ਗਈ ਇੱਕ ਹਿਸਾਬ ਦੀ, ਉਹ ਕਿਦਾਂ ਦਾ ਹੋ ਗਿਆ। ਮੈਂ ਆਪਣਾ ਗਾਣਾ ਤੇ ਚਲਾ ਕੇ ਵੇਖੀਏ ਵੀ ਆਪਣਾ ਗਾਣਾ ਹੁਣ ਚਲਾਇਆ ਲੈਪਟਾਪ ਤੇ। ਇਹ ਸਾਊਂਡ ਹੀ ਇਧਰ ਆ ਲਾਇਆ ਬਕਸਾ ਆ। ਇਹ ਮਰ ਗਿਆ ਈ ਓ। ਲੜਵਾ ਲਏ ਭੂੰਡ ਸਭ ਸੁੱਕੇ। ਹਾਂ ਓਏ, ਕਿਹ ਸੋਚ ਕਿੰਨੀ ਕੁ ਪੈ ਗਈ ਆ। ਪਰਾਂ ਕਰ। ਤੇ ਰਾਹ ਚ ਆਉਂਦਿਆਂ ਲੜਾਇਆ ਹੀ ਉਹ ਬਣ ਗਈ ਟੁੰਟਣੀ ਜੀ ਹੋਰ ਤਰ੍ਹਾਂ ਦੀ। ਇੱਕ ਸਿਸਟਮ ਇੱਧਰ ਖੁੱਲਿਆ ਹੈ ਲੈਪਟਾਪ ਤੇ ਇੱਕ ਉੱਧਰ ਮੈਕਬੁੱਕ। ਇੱਧਰ ਕਰਿਆ ਜਰਾ ਚੈੱਕ ਤੇ ਜਰਾ ਵੈਰਾਈਟੀ ਬਣੀ ਜਿਹੜੀ। ਓਏ ਹੋਏ ਹੋਏ, ਕਿਆ ਹੀ ਬਾਤ ਹੈ। ਇਹ ਭੋਗ ਲਵਾਉਣਾ ਅੱਜ, ਝੂਠੀ ਨਹੀਂ ਕਰਨੀ। ਚਲੋ ਹੁਣ ਮਾਲ ਪੂੜੇ ਕੱਢੀਏ। ਓਏ ਉੱਪਰ ਕੱਢਾਂਗੇ ਮਾਲ ਪੂੜੇ, ਜਿਹੜਾ ਚੁੱਲ੍ਹਾ ਲੈਂਦਾ ਉੱਤੇ। ਲੈ ਵੀ ਨਵਾਂ ਚੁੱਲ੍ਹਾ ਅਸੀਂ ਬਾਲ ਲਿਆ ਵਾ।
ਯਾਰ, ਪਾਣੀ ਕਿਉਂ ਨਹੀਂ ਆਉਣ ਡਿਆ ਟੈਂਕੀ 'ਚ?
ਆਉਣ ਡਿਆ ਵਾ, ਇੱਥੇ ਆ ਜਾ। ਆ ਇੱਧਰ ਆ ਨਾ, ਤੂੰ ਇੱਧਰ ਕੋ ਗਈ ਆ?
ਹੈ ਹੀ ਨਹੀਂ, ਵੇਖ ਚ ਨਹੀਂ ਆਉਣ ਡਿਆ।
ਲੱਗੇ ਆ ਸ਼ੁਰੂ ਕਰਨ। ਆ ਦੇਸੀ ਜੁਗਾੜ ਬਣਾਇਆ ਵਾ ਤੇਲ ਲਾਉਣ ਵਾਸਤੇ। ਹੁਣ ਟਾਕੀ ਪੂਰੀ ਭੇਂਗੀ ਇੱਕ ਵਾਰੀ ਵਿੱਚ, ਫੇਰ ਗੱਲ ਬਣਨੀ। ਇੱਕ ਮਿੰਟ ਸੰਦੀਪ। ਯਾਰ।
ਚਲੋ।
ਹੂੰ ਚਲੋ ਜੀ, ਪਾ ਦੋ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਹੋਰ ਪਾ, ਹੋਰ ਪਾ, ਹੋਰ ਪਾ ਦੇ, ਪਾ ਦੇ, ਪਾ ਦੇ, ਪਾ ਸ਼ੀਸ਼ੀ ਦੀ ਪਾਣਾ ਬਾਊ। ਹੂੰ, ਪਾ ਦੇ, ਪਾ ਦੇ, ਪਾ ਦੇ। ਲੈ ਵੀ ਗੱਤੇ ਦੇ ਨਾਲ ਕਰਤਾ ਉਹਨੂੰ ਪੂਰਾ ਐਂ ਗੋਲ ਮੋਲ ਜਿਹਾ।
ਇੱਧਰ ਜ਼ਿਆਦਾ ਨਾ ਲਾਇਓ, ਥੋੜਾ ਥੋੜਾ। ਬਸ ਬਸ ਬਸ।
ਠੀਕ ਆ। ਵਾਹਿਗੁਰੂ।
ਖਾਲੀ ਕੱਚਾ
ਕੱਚਾ ਜਿਹਾ ਰਹਿਣ ਦੇ, ਰੁਕ ਜਾ, ਰੁਕ ਜਾ।
ਕਰੋ।
ਥੋੜਾ ਮੋਟਾ ਰਹਿਣ ਦਿੰਦੇ ਯਾਰ ਤੁਸੀਂ, ਹਨਾ?
ਬਸ ਵਾਧੂ।
ਨਹੀਂ ਸੱਚ, ਨਹੀਂ ਥੋੜਾ ਪਤਲਾ ਕਰਾਂ ਵੀ, ਨਹੀਂ ਤੇ ਅੱਗੇ ਨਾਲੋਂ। ਲੈ ਵੀ ਹੁਣ ਬਣਿਆ ਪੂਰਾ ਟੌਪ ਕਲਾਸ।
ਏਦਾਂ ਖਿਲਾਰਿਆ ਕਰੋ ਮਾੜਾ ਜਿਹਾ।
ਚੱਲ ਵਧੀਆ। ਸਹੀ ਆ। ਮਟੀਰੀਅਲ ਤੁਸੀਂ ਤਿਆਰ ਕੀਤਾ।
ਇੱਕ ਪੇਸੀ ਬੜੀ ਸੀ, ਇੱਕ ਪੇਸੀ ਹੁਣ ਜ਼ਿਆਦਾ ਹੋ ਜਾਣਾ।
ਹੈਂ, ਦੋ ਪਾਈਆਂ ਈ, ਦੋ ਪੇਸੀਆਂ। ਹੂੰ ਲੈ ਵੀ ਬਣ ਗਿਆ ਮਿੱਤਰੋ, ਮਿਸ਼ਨ ਕਾਮਯਾਬ ਹੋ ਗਿਆ।
ਦੋ ਨਿੱਕੀਆਂ ਜਿਹੀਆਂ।
ਕੀ ਕੋਲਡ ਡਰਿੰਕ? ਉਹ ਕੋਲਡ ਡਰਿੰਕ ਕਹਿਣ ਡਿਆ ਵਾਂ, ਗਲੂਕੋਜ਼ ਦੀਆਂ।
ਉਹ ਕੁਛ ਉਹ ਨੀਂਦ ਮੈਨੂੰ ਡਰ ਲੱਗੇ ਵਿਚਾਰੇ ਨੂੰ, ਨੀਂਦ ਹੀ ਬੜੀ ਆਈ ਜਾਵੇ ਰਾਹ 'ਚ ਵੀ।
ਹਾਂ।
ਮੈਂ ਕਿਹਾ ਕਿਤੇ ਮੈਂ ਡਿੱਗ ਨਾ ਪਈਏ ਕਿਤੇ। ਮੈਂ ਕਿਹਾ ਜੇ ਨਹੀਂ ਚੱਲਦਾ ਤੇ ਦੱਸ ਦੇ, ਮੈਂ ਕਿਹਾ ਲੈ ਜਾਂਦਾ ਦੀਪੂ ਆਪੇ।
ਕਿ ਕਿਹੜੇ ਡਾਕਟਰ ਗਏ?
ਜਿਹੜੇ ਡਾਕਟਰ ਕੋਲ ਕਿਰਨ ਹੋਣੀ ਦਵਾਈ ਲਿਆਉਂਦੇ, ਉਹ ਜਿਹੜੇ ਉਹ ਗੁਰੂ ਨਾਨਕ ਵਾਲੀ ਹੱਟੀ ਨੀ
ਇਹ ਆ ਵੇਖੀ ਕੀ ਕਰਨ ਦੀ।
ਹੂੰ ਹੂੰ
ਪਲਟ।
ਉੱਥੇ।
ਉਹ ਰਾਤ ਲੈ ਕੇ ਉਹ ਆਹ ਕੀ ਉਹਨੂੰ ਕਹਿੰਦੇ।
ਆਇਆ।
ਨਹੀਂ।
ਹਾਂ, ਸ਼ੁਕਰ ਆ ਓਏ, ਮਿਸ਼ਨ ਹੋ ਗਿਆ ਕਾਮਯਾਬ। ਇਹ ਪਹਿਲਾਂ ਲੱਗੇ ਭੋਗ ਲਾਉਣ ਬਾਬਾ ਜੀ ਦੇ। ਵਾਹਿਗੁਰੂ ਮਹਾਰਾਜ ਮੇਰਾ ਕਰੇ। ਕੀ ਭੋਂਦੇ ਆ ਵਾ?
ਸਬਜ਼ੀ ਬਣਾਉਣੀ ਆ।
ਸਬਜ਼ੀ ਭੋਂਦੇ ਆ।
ਗੱਤਾ ਲਿਆ ਚੇਚਾ।
ਠੀਕ ਆ। ਬਣ ਗਈ ਆ?
ਬਣ ਗਈ ਆ।
ਅੱਛਾ, ਕਿੰਨਾ ਕੁ ਟਾਈਮ ਲੱਗਣਾ?
ਹਮ ਉਹਨਾਂ ਦਾ ਬਣਾਉਣਾ।
ਅੱਛਾ, ਉਹਨਾਂ ਟਾਈਮ ਲਾਉਣਾ ਹੈ। ਅੱਛਾ, ਕਿੰਨੇ ਕੁ ਬਣ ਗਏ? ਬਣ ਗਏ ਚਾਲੀ ਪੰਤਾਲੀ। ਤਿੰਨ ਨਹੀਂ ਬਣੇ ਅਜੇ? ਬੜਾ ਖਪਾ ਏ।
ਉਹ ਕਿਹੜੀਆਂ ਛੋਟੀਆਂ ਵਾ, ਬਹੁਤ ਹੌਲੀ ਹੌਲੀ ਬਣਨੀਆਂ।
ਲੈ ਭੋਗ ਲਵਾ ਆਇਆ।
ਧੋ ਕੇ ਦਵਾਂ ਉਹ ਹਰਗੁਣ ਕੋਲ।
ਦੂਜੀ ਕੋਲੀ ਕਿੱਥੇ ਆ?
ਔਰ
ਉਹ ਕਰਦੇ ਉਹ ਪਈ।
ਉਹ ਮੈਂ ਕੋਲੀ ਪਈ।
ਮੈਂ ਉਹ ਵਿੱਚ।
ਦਾਦਾ ਕੀ ਕਹਿੰਦੇ ਸ਼ਾਦ ਆ? ਇੱਧਰ ਅਜੇ ਥੋੜੇ ਬਣੇ ਆ।
ਤੁਸੀਂ ਵੀ ਸਗੋਂ ਖਾ ਲੈਂਦੇ ਨਾਲੋਂ ਨਾਲ।
ਦੋ, ਤਿੰਨ, ਚਾਰ ਤੇ ਪੰਜ ਬਣੇ। ਖਾਈਏ ਓਏ ਅਸੀਂ?
ਤੁਸੀਂ ਵੀ ਦੋ ਜਣੇ ਖਾ ਲਓ ਬਹਿ ਕੇ।
ਚੱਲ ਖਾਈਏ।
ਇੱਕੋ ਵਾਰੀ ਬਣਾ ਲਓ ਐਵੇਂ ਬਾਰ ਬਾਰ।
ਕੋਈ ਨੀ, ਤੇ ਇੱਥੇ ਬਹਿ ਕੇ ਖਾਣੀ ਤੁਸੀਂ।
ਫੇਰ ਉਹ ਹੋਰ ਤਰ੍ਹਾਂ ਦੇ ਹੋਏ ਨੇ, ਗਰਮ ਨੂੰ ਖਾਂਦੇ ਆ। ਕਿੱਦਾਂ ਡੈਡੀ, ਟੇਸਟੀ ਕਿੱਦਾਂ? ਓਕੇ ਬਣਿਆ? ਡੈਡੀ ਨੇ ਉਹ ਖੀਰ ਦਿੱਤੀ ਸ਼ੂਗਰ ਫ੍ਰੀ, ਇਹ ਚ ਮਿੱਠਾ ਹੈ ਨਹੀਂ। ਮੈਂ ਵੀ ਹੁਣ ਆਪ ਲੱਗੇ ਟੇਸਟ ਕਰਨ। ਕਰਦੇ ਹਰ ਇੱਕ ਵਾਰੀ ਐ ਕਰਦੇ ਨਾਲ ਹੀ ਦੇ ਆ ਤਾਜ। ਲੈ ਵੀ ਕੁੜੀ ਆ ਗਈ ਲਾ ਕੇ, ਉਹ ਕੀ ਉਹਨੂੰ ਕਹਿੰਦੇ, ਮੈਨੂੰ ਨਾਂ ਚੇਤਾ ਆਉਂਦਾ ਕੀ ਆ, ਮਾਲਪੂੜੇ। ਸਾਢੇ ਸਾਢੇ ਪੰਜ ਹੋਣ ਵਾਲੇ ਆ। ਇੱਧਰ ਮੰਮੀ ਵੀ ਆ ਗਏ ਹੁਣ ਇੱਧਰ।
ਇਹੋ ਕਲਰ ਮੈਂ ਲੱਭਣ ਡਈ ਤੇ ਹੈ ਹੀ ਨਹੀਂ। ਕਿੱਥੋਂ ਲਵਾਂਗੇ? ਹੈਗੀ ਨਹੀਂ ਮੇਰੀ ਵਾਲੀ ਵਧੀਆ ਵਾਲੀ।
ਚੱਲ ਗਿਆ ਹੁਣ ਚਾਚੀ ਬਾਈ ਕੀਤਾ ਓਏ ਤੂੰ ਚੱਲ ਗਿਆ।
ਸਭ ਆਏ ਕਦੇ?
ਇੱਧਰ ਆਇਆ, ਬਾਈਕ ਆ ਗਈ।
ਆ ਜਾ ਆ ਜਾ ਆ ਜਾ, ਇੱਧਰ ਆ ਜਾ। ਜੱਸੀ ਸਿਰ ਤੇ ਚਲ ਗਿਆ ਹੁਣ ਘਰੇ ਆਪਣੇ। ਇਹ ਕਹਿੰਦੀ ਮੈਨੂੰ ਜੱਸੀ ਬਾਏ ਨਹੀਂ ਕਰਕੇ ਗਿਆ ਸੀ। ਕੀ ਆ, ਬਾਏ ਨਹੀਂ ਕਰਕੇ ਗਿਆ? ਚਲ ਕੋਈ ਗੱਲ ਨਹੀਂ, ਘਣੀ ਖਾਣਗੇ ਖਿਚੜੀ। ਮੰਮੀ, ਤੂੰ ਖਾਦਾ ਕੋਈ ਮਾਲ ਪੂੜਾ ਕਿ ਨਹੀਂ?
ਖਾਦੇ ਨੇ, ਗਏ ਵੀ।
ਵਮਟਿੰਗ ਆ ਗਈਆਂ।
ਹੂੰ।
ਇਹਨੇ ਚਾਦਰ ਸੰਦੀਪ ਲਵੇਟ ਛੱਡਣੀ। ਉਹ ਕਿਦਾਂ ਡੀ ਕਰਨ ਸੰਦੀਪ, ਇਹਨੇ ਚਾਦਰ ਲਵੇਟ ਦੇਣੀ ਇਹਨੇ। ਤੇਰੇ ਹਰਗੁਣ ਖੜਕ ਜਾਣੀ ਜੇ ਚਾਦਰ ਲਿਬੜ ਗਈ ਤੇ।
ਨਹੀਂ ਦੇਣਾ ਮੈਂ।
ਇਹ ਕੀ ਕਰਦੇ ਆ ਸੋਨਾ?
ਆਟਾ ਬੋਲਿਆ।
ਆਟਾ ਭੁੰਨਦੇ ਆ। ਦੁੱਧ ਖਤਮ ਹੋ ਗਿਆ ਵਾ, ਦੁੱਧ ਲੈ ਆਈਏ ਵੀ, ਕਿਉਂਕਿ ਅੱਜ ਖੀਰ ਬਣ ਗਈ ਨਾ ਉਹਦਾ ਕਰਕੇ। ਲੈ, ਸੰਦੀਪ ਨੂੰ ਸਲਾਦ ਬਣਾ ਦਿੱਤਾ ਵਾ। ਇਹਦੇ ਵਿੱਚ ਹੁਣ ਥੋੜਾ ਜਿਹਾ ਨਮਕ ਪਾਉਂਦੇ ਆ। ਇਹ ਬਹੁਤ ਵਧੀਆ ਚੀਜ਼ ਹੈ, ਇਹ ਖਾਣੀ ਚਾਹੀਦੀ। ਇਹਦੇ ਵਿੱਚ ਸਵੀਟ ਕੋਰਨ ਪਾਉਂਦਾ ਹੁਣ ਲਿਆ ਕੇ। ਇਹ ਖਾਣ ਡਿਆ ਵਾ? ਖਾਣ ਦੀ ਛੱਡੀ, ਖਾਣ ਡਈ। ਹਾਂ, ਜਮੀ ਆ, ਓਕੇ ਆ। ਹੂੰ ਇੱਧਰ ਲੱਗਣਾ ਸੈਲਡ ਬਣ ਗਿਆ ਬਸ। ਮੈਂ ਕਹਿੰਦਾ ਥੋੜਾ ਗਰਮ ਜਿਹਾ ਕਰ ਲੈਣਾ, ਕੱਚਾ ਕੱਚਾ ਜਿਹਾ ਫਿਰ ਨਾ ਖਾਧਾ ਨਹੀਂ ਜਾਂਦਾ ਯਾਰ। ਕਹਿੰਦੀ ਸ਼ਿਮਲਾ ਫਿਰ ਇਦਾਂ ਮੈਂ ਕੋਈ ਖਾਧੀ ਨਹੀਂ ਜਾਂਦੀ। ਮੈਂ ਕਿਹਾ ਫਿਰ ਥੋੜਾ ਗਰਮ ਕਰ ਲੈਂਦੇ ਇਹਨੂੰ। ਨਿੰਬੂ ਵਿੱਚ ਨਿਚੋੜਿਆ ਹਾਫ। ਤੇ ਇੱਧਰ ਕਰਤਾ ਸੈਲਡ ਤਿਆਰ। ਠੀਕ ਹੈ, ਮੰਮੀ ਹੁਣਾਂ ਨੂੰ ਦੇ ਆਇਆ ਸੇਬ ਖਾਣ ਨੂੰ।
ਮੰਮੀ ਨੇ ਭਰਾਵਾ ਦੀਆਂ ਸੇਬ ਖਾਣ ਨੂੰ। ਮਾੜਾ ਕਮੈਂਟ ਨਾ ਕੋਈ ਕਰ ਦਿਓ, ਤੁਸੀਂ ਕਰ ਦਿੰਦੇ ਹੁੰਦੇ ਭਰਾ। ਜਾਂ ਫੋਨ ਫੜ ਕੇ ਲੈ ਲੈ ਆਈ ਮੇਰੀ ਧੀ, ਬਹੁਤ ਬੀਬੀ ਓਏ, ਆਖੇ ਲੱਗੀ ਪਾਪਾ ਦੇ। ਮੂੰਹ ਮੈਂ ਕਿੱਦਾਂ ਲਬੇੜਿਆ ਇਹਨੇ, ਬਿੱਲੀ ਵਾਂਗੂ ਮੂੰਹ ਲਬੇੜਿਆ ਇਹਨੇ।
ਗਿਆ। ਹਮ।
ਗੱਲਾਂ ਇੰਨੀਆਂ ਕਰਦੀ ਨਾ, ਹੁਣ ਕੋਈ ਗੱਲ ਨਹੀਂ ਕਰਨ ਵਾਲੀ ਕਿਤੇ, ਇੰਨੀਆਂ ਗੱਲਾਂ ਕਰਦੀ ਆ।
ਇਹ ਵੱਡਾ ਬੜਿਆ ਬਾਹਰ ਵੀਡੀਓ ਬਣਾਓ।
ਹੈਂ,
ਇਹ ਵੱਡਾ ਬੜਿਆ ਬੜਿਆ।
ਕੀ ਵੜੇ ਵੜਿਆ
ਇਹ ਬੜਾ ਬੜਿਆ।
ਵੀਡੀਓ ਬਣਦੀ ਆ
ਇਹਨੂੰ ਅੱਧਾ ਟੁੱਟ ਕੇ ਇਹਨੂੰ ਅੱਧਾ ਵੀਡੀਓ ਪਾਓ।
ਜੋੜ ਕੇ,
ਹਾਂ।
ਇਦਾਂ ਜੋੜ ਕੇ ਬਸ।
ਖਾਣਾ ਤੂੰ? ਹੈਂ?
ਦਾਦੀ ਨੇ ਕਿਹਾ ਤੂੰ ਥੱਕ ਗਈ ਆ।
ਸਾਡਾ
ਮੰਮਾ ਦਾ ਕੀ ਨਾਂ ਆ?
ਸੰਦੀਪ।
ਸਰ
ਦਾਦੇ ਦਾ ਨਾਂ ਸਲਵਿੰਦਰ ਸਿੰਘ।
ਦਾਦਾ ਸਿੰਦਰ ਸਿੰਘ।
ਤੇ ਪਾਪਾ ਦਾ ਨਾਂ ਕੀ?
ਦਾਦਾ ਸਿੰਦਰ।
ਪਾਪਾ ਦਾ ਨਾਂ ਕੀ
ਦੀਪੂ।
ਪਤਾ ਨਹੀਂ ਨਾ? ਦਾਦੀ ਦਾ ਨਾਂ
ਜੰਤ ਕੋਲ।
ਰਜਵੰਤ ਕੌਰ ਹੈ। ਦਾਦੀ ਦਾ ਨਾਂ ਦਾਦੀ ਦਾ ਨਹੀਂ ਪਤਾ।
ਗਲੀ 'ਚ ਖੇਡਣ ਦੀ ਹਰਗੁਣ। ਹਰਗੁਣ, ਸੂਟ ਪਾਇਆ ਅੱਜ ਬਾਊ ਨੇ, ਸੋਹਣਾ ਲੱਗਦਾ। ਖੇਡੀ ਕਰਨ ਦਿਆ। ਬਾਰਿਸ਼ ਆਉਂਦੀ ਆ?
ਅੰਮਾ ਨਹੀਂ ਆਉਂਦੀ।
ਆਉਂਦੀ ਆ, ਹਲਕੀ ਹਲਕੀ ਆਉਂਦੀ। ਹਰਗੁਣ ਨੇ ਨਾਈ ਨਾਈ ਕਰਨੀ ਬਾਰਿਸ਼ 'ਚ? ਆ ਲੈਂਦੇ ਫਿਰ ਨਾਈ ਨਾਈ ਕਰਾ ਦਾਂਗੇ, ਠੀਕ ਆ। ਹਰਗੁਣ ਨੂੰ ਖਿਡੌਣੇ ਲੈ ਕੇ ਦੇਣ ਲੱਗੀ ਆ। ਮੈਂ ਵੇਖਣ ਦੀ ਗਲੀ 'ਚ ਖਲੋ ਕੇ ਤੇ ਉਹ ਬੈਲੂਨ ਵਾਲਾ ਭਾਈ ਆਇਆ ਹੈ। ਕੀ ਲੈਣਾ ਬਾਊ ਨੇ?
ਮੰਮੀ ਨੇ ਬਣਾ।
ਆ ਵੇਖ ਲੋ, ਲਿਪਸਟਿਕ ਲਾ ਕੇ ਹਟੀ ਜੇ ਹੁਣੇ। ਕਹਿੰਦੀ ਮੈਨੂੰ ਦੋ ਹੀ ਦੋ ਰੈੱਡ ਕਲਰ, ਫਿਰ ਲਾਈਟ ਵੀ ਨਹੀਂ ਲੈਣਾ ਕੋਈ। ਆ ਲੈਂਦੇ ਉਹਨੂੰ, ਮੈਂ ਲਿਆ ਦਿੰਨੀ ਤੈਨੂੰ, ਠੀਕ ਹੈ।
ਅੰਮਾ ਆ ਦੇ।
ਹਾਂ, ਮੈਂ ਹੀ ਆਵਾਜ਼ ਦਿੱਤੀ ਨਾ ਉਹਨੂੰ, ਮੈਂ ਕਿਹਾ ਮੇਰਾ ਕਾਕਾ ਵੇਖਣ ਦਿਆ ਹੈ। ਸਲੇਟ ਲਿਆਦਾ ਹਰਗੁਣ ਲਿਖਣ ਵਾਲੀ? ਆ ਜਾ, ਨਹੀਂ ਕੁਛ ਕਹਿੰਦਾ, ਡਰਦੀ ਆ।
ਅੱਛਾ, ਆ ਜਾ ਪੁੱਤ, ਆ ਜਾ, ਆ ਜਾ। ਨਹੀਂ ਵਜਾ।
ਸਲੇਟ ਨਹੀਂ ਹੈਗੀ ਭਈਆ?
ਹਾਂਜੀ।
ਸਲੇਟ ਨਹੀਂ ਹੈਗੀ?
ਸਲੇਟ ਹੈਗੀ ਜੀ।
ਹੈਗੀ ਆ, ਆਹ ਲਿਖਣ ਵਾਲੀ ਸੀ।
ਆਵਾਜ਼ ਨਾਲ ਡਰ ਗਈ ਆ। ਆ ਜਾ ਪੁੱਤ, ਆ ਜਾ, ਕੀ ਲੈਣਾ?
ਕੀ ਲੈਣਾ ਈ?
ਆ ਜਾ।
ਆ ਜਾ, ਕੀ ਲੈਣਾ ਵੇਖ ਲਾ।
ਨਹੀਂ ਵਜਾਉਂਦਾ, ਆ ਜਾ।
ਨਹੀਂ ਵਜਾਉਂਦੇ,
ਆ ਜਾ।
ਆ ਜਾ।
ਆ ਜਾ, ਆ ਜਾ, ਕੀ ਲੈਣਾ?
ਆਪਾਂ ਨੂੰ
ਟ੍ਰੇਨ
ਆ ਲੈ ਲੈ ਪੁੱਤ, ਆ ਤੇਰੇ ਲਿਖਣ ਦੇ ਕੰਮ ਆਏਗਾ। ਚੱਲ ਆ ਲੈ ਲੈ, ਸਕੂਲ ਜਾਇਆ ਕਰਨਾ ਨਾ ਕਾਕੀ ਨੇ।
ਅੰਮਾ ਨਾ ਨਾ
ਕਿਲੇ ਦਾ ਕੀ ਕਰਨਾ ਪੁੱਤ ਤੂੰ?
ਨਹੀਂ, ਇਹ ਨਹੀਂ ਲੈਣਾ, ਇਹ ਤੇ ਕੋਈ ਹੈਗੀਆਂ ਵਾ ਅੱਗੇ।
ਆ ਵੇਖੋ, ਦੋਵਾਂ ਪਾਸੇ ਲੱਗਿਆ ਜਾਏਗਾ, ਠੀਕ ਹੈ। ਆ ਲੋ ਬੇਟਾ, ਉਹ ਉਹ ਵੀ ਉਹ ਕਲੇ ਦੇ ਮੰਗ ਰਹੀ ਹੈ ਨਾ।
ਆ ਲੈ ਲੈ। ਨਹੀਂ, ਇਹ ਇਹਦੇ ਮੈਂ ਕੱਲ ਸੁੱਟੀ ਹਲੇ ਡਸਟਬਿਨ 'ਚ ਲੈ ਕੇ ਆ ਜਾਂਦੀ, ਮੁੜ ਕੇ ਖੇਲਦੀ ਨੀ।
ਆ ਲੋ, ਆ ਵੇਖੋ, ਸਾਰਾ ਕੁਝ ਹੈਗਾ।
ਹੋਰ ਕੁਛ ਲੈ ਲਾ, ਹੋਰ ਵੀ ਕੁਛ ਲੈ ਲਾ, ਆ ਵੀ ਲੈ ਲਾ।
ਆ ਲੋ ਮੈਡਮ।
ਆ ਲਿਆਤੀ ਹਰਗੁਣ ਨੂੰ, ਉਸ ਤਰ੍ਹਾਂ ਕਾਪੀ ਪੈਨ ਮੰਗਦੀ ਹੈ ਤੇ ਮੈਂ ਚੱਲ ਆ ਲਿਆ ਦਿੰਦੀ।
ਕਿਲੇ ਮੰਗ ਰਹੀ ਹੈ ਮੈਡਮ।
ਨਹੀਂ ਨਹੀਂ, ਉਹ ਨਹੀਂ ਲੈਣਾ, ਉਹ ਚ ਬਹੂ ਹੈਗੇ ਆ ਬਹੂ।
ਕੁਛ ਹੋਰ ਲੈ ਲਓ ਪੁੱਤ, ਕੁਛ ਹੋਰ ਲੈ ਲਓ। ਆ ਦੇ ਦੀ ਬੱਬਲਸ ਵਾਲੀ ਗਨ, ਸੈੱਲ ਵਾਲੀ।
ਨਹੀਂ, ਇਹ ਵੀ ਹੈਗੀ ਆ।
ਇਧਰ ਆ ਵਾਲੀ ਹੈਗੀ।
ਹਾਂ, ਹੈਗੀ।
ਹਾਂ ਹੋ ਗਿਆ।
ਉਹਨੇ ਪੈਸੇ ਨਹੀਂ ਲੈਣੇ ਭਾਈ ਨੇ, ਕਹਿੰਦੀ ਚੱਲ ਜਾ ਭਾਈ। ਠੀਕ ਹੈ,
ਕਾਈ ਚੰਦਾ।
ਚੱਲ ਅੰਦਰ ਪਾਪਾ ਨੂੰ ਵਿਖਾਈਏ।
ਅੰਮਾ, ਪਾਪਾ ਹੈ ਨਹੀਂ ਆ।
ਆਂਦੇ ਆ।
ਰੋਟੀ ਬਣਾਈ ਆ। ਮੇਰਾ ਮਨ ਤੇ ਬੜਾ ਸੋਹਣਾ ਰੋਟੀ ਨੂੰ ਨਿੱਕਾ ਜਿਹਾ ਕਾਕਾ
ਮੈਂ ਨਿੱਕਾ
ਹਰ ਗਿਆ ਕੰਮ ਕਰਨਾ, ਕੰਮ ਕਰਨਾ ਕੋਈ ਨਹੀਂ ਕਰਦਾ।
ਮੈਂ ਪਾਪਾ
ਮੇਰੀ ਧੀ ਨੂੰ ਕੰਮ ਸਾਰਾ।
ਮੈਂ ਮਾਨੀ ਪਾਪਾ।
ਕੋਈ ਕੋਈ ਨਹੀਂ ਲਾਗੋਂ ਕੰਮ ਕਰਾਉਂਦਾ। ਇਹ ਕਰਨਾ ਕੱਲਾ ਕਰਦਾ ਕੰਮ।